ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT session 2021-23 ਦੇ ਬਾਰੇ, TP ਦੇ ਬਾਰੇ, ਐਗਜ਼ਾਮ ਕਦੋਂ ਹੋ ਸਕਦੇ ਆ ਤੇ ਆਨਲਾਈਨ ਬੈਚ ਜੋ ਆਪਣਾ ਸ਼ੁਰੂ ਕੀਤਾ ਉਹਦੇ ਬਾਰੇ ਦੱਸਣ ਜਾ ਰਹੇ ਹਾਂ। ਸੋ ਪਹਿਲਾਂ ਦੱਸ ਦਈਏ, ਆਨਲਾਈਨ ਬੈਚ ਆਪਾਂ ਸ਼ੁਰੂ ਕੀਤਾ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਕੀ ਹੈ ਕਲਾਸਾਂ ਮਿਲਣਗੀਆਂ। ਇੰਗਲਿਸ਼ ਦੀ ਕਲਾਸ ਲੱਗ ਰਹੀ ਹੈ, ਇੰਗਲਿਸ਼ ਦੀ ਪੈਡਾਗੋਜੀ ਕਰਵਾਈ ਜਾ ਰਹੀ ਹੈ, ਜਿਹੜੀ ਕਿ PS TET ਦੇ ਲਈ ਮੋਸਟ ਇੰਪੋਰਟੈਂਟ ਹੈ, ਕਿਉਂਕਿ ਸੈਕਿੰਡ ਈਅਰ ਦੀ ਜਿਹੜੀ ਪੈਡਾਗੋਜੀ ਹੈ, ਪੈਡਾਗੋਜੀ ਵਾਲੀ ਬੁੱਕ ਆ, ਉਹ ਸੇਮ ਹੀ ਕੀ ਹੈ PS TET ਦੇ ਵਿੱਚ ਹੈ। ਸੋ ਇਹਦੀ ਕਲਾਸ ਲੱਗਦੀ ਹੈ ਡੇਲੀ। ਉਸ ਤੋਂ ਬਿਨਾਂ ਕੀ ਹੈ ਬਾਕੀ ਹੋਰ ਸਬਜੈਕਟ ਦੀ ਕਲਾਸ ਵੀ ਲੱਗਦੀ ਹੈ। ਸੋ ਜਿਹਦਾ ਸਿਲੇਬਸ ਆਪਾਂ ਅਪਰੋਕਸੀਮੇਟਲੀ 15 ਮਾਰਚ ਤੱਕ ਖਤਮ ਕਰਨਾ। ਅਸੀਂ ਇਹ ਟਾਰਗੇਟ ਮੰਨ ਕੇ ਚੱਲਿਆ, 15 ਮਾਰਚ ਤੋਂ ਪਹਿਲਾਂ ਪਹਿਲਾਂ ਤੁਹਾਡਾ ਸਿਲੇਬਸ ਨੂੰ ਕੀ ਹੈ ਖਤਮ ਕਰਨਾ ਹੈ, ਕਿਉਂਕਿ ਤੁਹਾਡੇ ਐਗਜ਼ਾਮ ਕੀ ਹੈ ਮਾਰਚ ਦੇ ਐਂਡ ਵਿੱਚ ਜਾਂ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਸਕਦੇ ਆ। ਓਕੇ, ਸੋ ਬੈਚ ਦੀ ਫੀਸ ਹਾਲੇ ਕੀ ਹੈ ਸਿਰਫ 300 ਰੁਪੀਜ਼ ਹੈ, ਜਿਹਦੇ ਵਿੱਚ ਤੁਹਾਨੂੰ ਕੀ ਹੈ PS TET ਦਾ ਮੈਥ ਤੇ PS TET ਦੀ ਇੰਗਲਿਸ਼ ਵੀ ਕਰਵਾਈ ਜਾਏਗੀ। ਉਸ ਤੋਂ ਬਿਨਾਂ ਤੁਹਾਨੂੰ ਕੀ ਹੈ 8 ਬੁੱਕਸ ਦੀ PDF ਵੀ ਦਵਾਂਗੇ ਅਸੀਂ, ਠੀਕ ਹੈ, ਜਿਹੜੀ ਬੁੱਕਸ ਹੈ ਉਹਦੀ PDF ਵੀ ਤੁਹਾਨੂੰ ਮਿਲਣਗੀਆਂ ਤੇ ਨਾਲ ਕੀ ਹੈ PS TET ਦਾ ਬੈਚ ਮੈਥ ਸ਼ੁਰੂ ਕਰਵਾਵਾਂਗੇ, ਬਿਲਕੁਲ ਬੇਸਿਕ ਤੋਂ, ਹੁਣ ਸਾਰਾ ਬੇਸਿਕ ਤੋਂ ਦੁਬਾਰਾ ਸ਼ੁਰੂ ਕਰਵਾਇਆ ਜਾਏਗਾ। ਓਕੇ, ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਤੁਸੀਂ ਕਰ ਸਕਦੇ ਹੋ। ਨੰਬਰ ਮੇਰਾ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ 9501442503 ਦੇ ਉੱਪਰ। ਓਕੇ, ਕਿਉਂਕਿ ਇਸ ਤੋਂ ਬਾਅਦ ਜਦੋਂ ਸੈਕਿੰਡ ਈਅਰ 25 ਤਰੀਕ ਤੋਂ ਬਾਅਦ ਕੀ ਬੈਚ ਥੋੜ੍ਹਾ ਮਹਿੰਗਾ ਹੋ ਜਾਏਗਾ, 500 ਰੁਪੀਸ ਦਾ ਹੋਏਗਾ, ਕਿਉਂਕਿ ਉਦੋਂ ਕੀ ਹੈ ਫਸਟ ਈਅਰ ਦੇ ਪੇਪਰ ਖਤਮ ਹੋ ਚੁੱਕੇ ਹੋਣਗੇ, ਫਿਰ ਸੈਕਿੰਡ ਈਅਰ ਦਾ ਬੈਚ ਅਸੀਂ 500 ਰੁਪੀਸ ਦਾ ਕਰਾਂਗੇ। ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਅੱਜ ਜੁਆਇਨ ਕਰ ਸਕਦੇ ਹੋ। ਸੋ ਉਸ ਤੋਂ ਬਿਨਾਂ TP ਦੇ ਬਾਰੇ, TP ਦੀ ਐਕਸਟੈਂਡਡ ਦੇ ਬਾਰੇ ਹਜੇ ਕੋਈ ਵੀ ਡਿਟੇਲ ਨਹੀਂ ਆਈ, ਕੋਈ ਜਾਣਕਾਰੀ ਨਿਕਲ ਕੇ ਨਹੀਂ ਆਈ। ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੈ, ਕਿਉਂਕਿ ਜੇ ਹੋਣੀ ਹੁੰਦੀ ਤਾਂ ਤੁਹਾਡੀ ਹੁਣ ਨੂੰ ਕੋਈ ਨਾ ਕੁਝ ਆ ਜਾਂਦਾ। ਸੋ ਬਹੁਤ ਘੱਟ ਚਾਂਸ ਹੈ, ਜੇ ਵੈਸੇ ਜੇ ਹੋਈ ਵੀ ਤਾਂ 5-6 ਦਿਨ ਦੀ ਮੈਕਸੀਮਮ ਹੋਏਗੀ, ਜ਼ਿਆਦਾ ਨਹੀਂ ਹੋਏਗੀ, ਠੀਕ ਹੈ। TP ਦੇ ਬਾਰੇ ਹਾਲੇ ਕੋਈ ਜਾਣਕਾਰੀ ਨਿਕਲ ਕੇ ਨਹੀਂ ਆਈ। ਕਾਲਜਾਂ 'ਚ ਪਤਾ ਕੀਤਾ, ਕਹਿੰਦੇ ਸਾਡੇ ਕੋਲ ਅਜੇ ਕੋਈ ਜਾਣਕਾਰੀ ਨਹੀਂ ਵੀ TP extend ਹੋਏਗੀ ਜਾਂ ਨਹੀਂ ਹੋਏਗੀ। ਵੈਸੇ 17 ਜਨਵਰੀ ਨੂੰ ਤੁਹਾਡੀ TP ਕੀ ਹੈ ਖਤਮ ਹੋ ਰਹੀ ਹੈ। ਉਸ ਤੋਂ ਬਾਅਦ ਕੀ ਹੈ ਤੁਹਾਡੀਆਂ ਫਾਈਲਾਂ ਵਗੈਰਾ ਚੈੱਕ ਹੋਣਗੀਆਂ, ਠੀਕ ਹੈ, ਵੈਰੀਫਿਕੇਸ਼ਨ ਹੋਏਗੀ, ਕਾਲਜਾਂ ਵੱਲੋਂ ਹੋਏਗੀ, ਡਾਈਟ ਵਿੱਚ ਹੋਏਗੀ, SCERT ਵੱਲੋਂ ਹੋਏਗੀ। ਤਾਂ ਜੇਕਰ ਤੁਹਾਡੀ TP ਖਤਮ ਹੁੰਦੀ ਹੈ 17 ਜਨਵਰੀ ਨੂੰ, ਤਾਂ ਤੁਸੀਂ ਮੰਨ ਕੇ ਚੱਲੋ 15 ਮਾਰਚ ਤੱਕ ਤੁਹਾਡੇ ਐਗਜ਼ਾਮ ਸ਼ੁਰੂ ਹੋ ਸਕਦੇ ਆ। ਉਸ ਤੱਕ ਤੁਹਾਡਾ PS TET ਵੀ ਆ ਜਾਏਗਾ, ਠੀਕ ਹੈ। ਸੋ ਤੁਹਾਨੂੰ ਕੀ ਡਬਲ ਬੈਨੀਫਿਟ ਹੈ, ਨਾਲੇ PS TET ਆ ਗਿਆ, ਨਾਲੇ ਤੁਹਾਡਾ ਕੀ ਹੈ ETT second year ਦੇ ਐਗਜ਼ਾਮ ਆ ਜਾਣਗੇ। ਓਕੇ, ਉਸ ਤੋਂ ਬਾਅਦ ਪੋਸਟਾਂ ਦਾ ਤਾਂ ਕੁਝ ਕਹਿ ਨਹੀਂ ਸਕਦੇ ਕਦੋਂ ਆਉਣਗੀਆਂ। ਸੋ ਉਮੀਦ ਕਰਦੇ ਹਾਂ ਤੁਹਾਡੀ TP extend ਨਾ ਹੀ ਹੋਵੇ, ਤੁਹਾਨੂੰ ਕੀ ਨਾ ਹਜੇ ਕੀ ਹੈ ਥੋੜ੍ਹਾ ਜਿਹਾ ਹੋਰ ਸਕੂਲਾਂ ਵਿੱਚ ਜਾਣਾ ਪਵੇ। ਸੋ ਜੋ ਲੈਕਚਰ ਬਾਕੀ ਹੈ ਡਾਈਟਾਂ ਵਿੱਚ ਤੁਹਾਡੇ ਪੂਰੇ ਹੋ ਜਾਣਗੇ ਅਤੇ ਤੁਹਾਡੇ ਐਗਜ਼ਾਮ ਕੀ ਹੈ ਮਾਰਚ ਦੇ ਐਂਡ ਵਿੱਚ ਸ਼ੁਰੂ ਹੋਣ ਦੇ ਚਾਂਸਿਸ ਹਾਲੇ ਤੱਕ ਹੈਗੇ ਆ। ਓਕੇ, ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.